ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਲਓ ਬਾਈ ਤੁਹਾਨੂੰ ਕਰਾਉਂਦੇ ਹਾਂ ਅੱਜ ਸ਼ੌਂਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮਲਵਈਆਂ ਦਾ। ਇਸ ਘਰ ਤੋਂ ਛੱਤ ਵਾਲੀਆਂ ਬਾਜ਼ੀਆਂ ਉੱਡਦੀਆਂ ਨੇ, ਬਹੁਤ ਲੰਬੀ ਉਡਾਰ ਆਂਦੀ ਆ। ਠੀਕ ਹੈ ਜੀ, ਇੱਕ ਤੋਂ ਇੱਕ ਪਰਿੰਦਾ ਪਿਆ, ਬਾਈ ਨੇ ਬਰੀਡਿੰਗ ਵੀ ਕਰਾਈ ਆ ਬੱਚਿਆਂ ਦੀ, ਬਹੁਤ ਵਧੀਆ। ਤੇ ਤੁਹਾਨੂੰ ਦੱਸ ਦਈਏ ਕਬੂਤਰ ਨੇ ਆਪਣੇ ਨਿੱਕੂ ਵੀਰ ਦੇ ਬਰਸੋਲੇ ਵਾਲੇ ਦੇ, ਬਹੁਤ ਹੀ ਚੰਗੇ ਚੰਗੇ ਪਰਿੰਦੇ ਨੇ ਵੀਰ ਦੇ ਕੋਲ। ਇਹ ਬਰੀਡਿੰਗ ਸੈਟਅਪ ਆ ਬਾਈ ਦਾ। ਬੱਚੇ ਦੇਖੋ ਠੰਡਾਂ ਵਿੱਚ ਵੀ ਪਾਲੀ ਜਾ ਰਹੇ ਨੇ ਕਬੂਤਰ, ਕਿਉਂਕਿ ਤਰੀਕਾ ਆ, ਸਾਰਾ ਦਿਨ ਘਰੇ ਰਹਿੰਦੇ ਨੇ, ਸਾਂਭ ਸੰਭਾਲ ਬਹੁਤ ਆ। ਆਹ ਦੋ ਬੱਚੇ ਇਹਦੇ ਥੱਲੇ ਲਾਲ ਰੱਤੇ ਦੇ ਵੀ ਥੱਲੇ ਨਿੱਕੇ ਨਿੱਕੇ ਆ ਜੇ, ਕੱਢੇ ਹੀ ਲੱਗਦੇ ਆ ਇੱਕ ਦੋ ਦਿਨ ਦੇ ਵਿੱਚ। ਤੇ ਇਹ ਦੇਖੋ ਇਹਦੇ ਵਿੱਚ ਕਾਫੀ ਬੱਚੇ ਨੇ ਤੇ ਕੁਝ ਵੱਡੀਆਂ ਜੋੜੀਆਂ ਨੇ ਤੇ ਪਰਿੰਦੇ ਬਹੁਤ ਬਹੁਤ ਸੋਹਣੇ। ਆਪਾਂ ਕਈ ਵਾਰ ਗੱਲ ਕਰਦੇ ਆਂ ਵੀ ਸਰਦੀਆਂ ਦੇ ਵਿੱਚ ਨਹੀਂ ਕਢਾਉਣੇ ਚਾਹੀਦੇ, ਬਿਲਕੁਲ ਸਹੀ ਗੱਲ ਆ। ਕਾਫੀ ਜੋੜੇ ਬਾਈ ਨੇ ਤੋੜੇ ਵੀ ਹੋਏ ਆ, ਤੇ ਜੇ ਕੋਲ ਰਹਿ ਕੇ ਕਢਾਣੇ ਆ, ਦਾਣਾ ਪਾਣੀ ਵਧੀਆ ਪਾਉਣਾ ਤੇ ਬਾਈ ਪਲ ਵੀ ਜਾਂਦੇ, ਕਿਉਂਕਿ ਬਾਈ ਨੇ ਪਲਾਏ ਆ। ਤੁਹਾਡੇ ਸਾਹਮਣੇ ਦੇਖੋ ਛੋਟੇ ਛੋਟੇ ਬੱਚੇ ਆ ਅਜੇ ਤੱਕ, ਤੇ ਕਾਫੀ ਵਧੀਆ ਪਲ ਗਿਆ, ਪਰ ਵੀ ਨਹੀਂ ਪੂਰੇ ਆਏ ਇਹਨਾਂ ਦੇ, ਤੇ ਪੂਰੇ ਨਿੱਗਰ ਨੇ, ਪੂਰੇ ਵਧੀਆ। ਐ ਦੇਖੋ ਆ ਚਾਰ ਬੱਚੇ ਆ ਬੈਠੇ ਨੇ। ਆਹ ਦੇਖੋ ਬਾਈ, ਆਹ ਦੇਖੋ ਡੱਬੇ ਵੀ ਵਿੱਚ ਹੈਗੇ ਨੇ ਬੱਚੇ, ਬਹੁਤ ਚੰਗੇ ਚੰਗੇ। ਔਰ ਇੱਥੇ ਜਿਹੜੀ ਉਡਾਰ ਦੀ ਗੱਲ ਕਰੀਏ ਬਈ, ਸ਼ਾਮ ਸ਼ਾਮ ਤੱਕ ਇਸ ਛੱਤ ਤੋਂ ਕਬੂਤਰ ਉੱਡੇ ਨੇ। ਕਈ ਵਾਰ ਸਾਡੇ ਮੁਕੇਰੀਆਂ ਏਰੀਆ ਵੀ ਬੈਠ ਜਾਂਦਾ ਸੀ ਤੇ ਇਸ ਛੱਤ ਦੇ ਉੱਤੇ ਜਿਹੜੇ ਕਬੂਤਰ ਉਹ ਉੱਡਦੇ ਮਿਲਦੇ ਸੀਗੇ ਸੀ। ਬਾਕੀ ਇੱਕ ਵਾਰ ਤੇ ਰਾਤ ਵੀ ਉੱਡਦੇ ਰਹਿ ਗਏ ਨੇ, ਜਿਹਦੇ ਕਰਕੇ ਮੈਚ ਚੋਂ ਬਾਹਰ ਹੋ ਗਏ। ਜੇ ਕਿਤੇ ਬੈਠ ਜਾਂਦੇ ਤੇ ਪਹਿਲਾ ਨੰਬਰ ਇੱਧਰ ਬਣ ਜਾਣਾ ਹੈਗਾ ਸੀ। ਇਹ ਵਾਰ ਨਿੱਕੂ ਕਿਹੜਾ ਨੰਬਰ ਬਣਿਆ ਸੀ ਆਪਣਾ?
ਹਿੱਟ ਕਬੂਤਰ ਬੈਠਾ 8 7:54 ਤੇ।
7:54 ਤੇ
ਦੋ ਬੈਠੀ ਜੋੜੀ ਬੈਠੀ, ਦੋ ਜੋੜੀ ਸਾਹਮਣੇ ਹੀ ਨਹੀਂ ਬੈਠੀ।
ਹਿੱਟ ਕਬੂਤਰ ਬਣਿਆ ਹੈਗਾ ਸੀ। ਦੋ ਕਬੂਤਰ ਉੱਡਦੇ ਰਹਿ ਗਏ ਸੀਗੇ ਸੀ, ਜਿਹਦੇ ਕਰਕੇ ਨੰਬਰ ਨਹੀਂ ਲੱਗਾ। ਨੰਬਰ ਹੋਰ ਕੋਈ ਲੱਗਾ ਤੁਹਾਡਾ ਹੈਗਾ ਸੀ ਹਲਕਾ?
ਹਿੱਟ ਤੇ ਲੱਗਾ ਸੀ, ਬਾਕੀ ਹੋਰ ਨਹੀਂ।
ਹੋਰ ਨਹੀਂ ਲੱਗਾ। ਹੈਂ, ਸਹੀ ਆ, ਸਹੀ ਆ। ਤੇ ਬੜੀਆਂ ਤਗੜੀਆਂ ਨਸਲਾਂ ਘਰ ਦੇ।
ਚਾਰਾਂ ਨਾਲ ਵੀ ਛੇਵੇਂ ਨੰਬਰ 'ਚ ਹੀ।
ਚਾਰ ਕਬੂਤਰਾਂ ਨਾਲ 6 ਨੰਬਰ, ਛੇਵੇਂ ਨੰਬਰ ਤੇ ਬਣ ਗਏ ਸੀ ਚਾਰਾਂ ਕਬੂਤਰਾਂ ਨਾਲ ਹੀ ਬਾਈ। ਇਹ ਹੈ ਇਹਨਾਂ ਦਾ ਬਰੀਡਰ ਸੈਟਅਪ। ਇੱਕ ਖੁੱਡਾ ਹੈਗਾ ਆ ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹਦੇ ਵਿੱਚ ਬਾਈ ਕੋਲ ਡੱਬੇ ਚਿੱਟੀਆਂ ਦੇ ਤੇ ਪੀਲੀਆਂ ਦੇ, ਕੱਚੀਆਂ ਦੇ ਬਹੁਤ ਬਹੁਤ ਤਗੜੇ ਕਬੂਤਰ ਉੱਡਦੇ ਨੇ ਤੇ ਸੈਟਅਪ ਬੜਾ ਵਧੀਆ। ਇੱਕ ਲਾਈਨ ਦੇ ਵਿੱਚ ਸਾਰੇ ਦੇ ਸਾਰੇ ਖੁੱਡੇ ਬਾਈ ਹੁਣਾਂ ਨੇ ਬਣਾਏ ਹੋਏ ਆ। ਬਹੁਤ ਚੰਗੇ ਚੰਗੇ ਪਰਿੰਦੇ ਨੇ। ਇੱਧਰ ਮਾਦੀਆਂ ਆ ਲਓ ਬਾਈ, ਆਹ ਨੇ ਉੱਡਣ ਵਾਲੀਆਂ ਤੇ ਕੁਝ ਵਿੱਚ ਵੱਡੀਆਂ ਛੱਡੀਆਂ ਹੋਈਆਂ, ਦੋ ਤਿੰਨ ਹੀ ਵੱਡੀਆਂ, ਬਾਕੀ ਸਾਰੀਆਂ ਉੱਡਣ ਵਾਲੀਆਂ ਹੀ ਆ ਬਾਈ।
ਵੱਡੀਆਂ ਦੋ ਤਿੰਨ ਹੀ।
ਆਹ ਕਰੋ ਸ਼ੌਂਕ ਬਾਈ, ਆਹ ਥੱਲੇ ਬੈਠੀਆਂ ਨੇ ਕੁਝ, ਔਰ ਮਿੱਟੀ ਲਾਈ ਹੋਈ ਆ ਸਾਰੇ ਬੰਨੇ ਕੰਧਾਂ ਨੂੰ।
ਆਹ ਦੇਖੋ ਕਿੰਨੀਆਂ ਕਿੰਨੀਆਂ ਸੁਨੱਖੀਆਂ ਪੂਰੀਆਂ ਉਡਾ ਰਹੀਆਂ। ਔਰ ਬਾਈ ਦਾ ਥੋੜਾ ਜਿਹਾ ਘਰ ਜਿਹੜਾ ਖੇਤਾਂ 'ਚ ਹੋਣ ਕਰਕੇ ਬਹੁਤ ਬਹੁਤ ਜਿਹੜੇ ਆ ਉਹ ਲੰਬੇ ਕਬੂਤਰ ਉੱਡਦੇ ਨੇ। ਥੋੜਾ ਜਿਹਾ ਨੁਕਸਾਨ ਹੁੰਦਾ ਆ ਕਈ ਵਾਰ ਇੱਥੇ, ਕਿਉਂਕਿ ਬਹਿਰੀ ਬਹੁਤ ਜ਼ਿਆਦਾ ਪੈ ਜਾਂਦੀ ਆ ਕੱਲਾ ਹੋਣ ਕਰਕੇ ਸਾਈਡ ਦੇ ਉੱਤੇ, ਤੇ ਉਡਾਰ ਬਹੁਤ ਲੰਬੀ ਆਉਂਦੀ ਆ। ਐ ਕਰੋ ਸ਼ੌਂਕ ਮੇਰੇ ਵੀਰ। ਇਹ ਵੱਡੀਆਂ ਮਾਦੀਆਂ ਦੇ ਵਿੱਚ ਉੱਡਣ ਵਾਲੀਆਂ, ਜ਼ਿਆਦਾ ਉੱਡਣ ਵਾਲੀਆਂ ਵੱਡੀਆਂ ਦੋ ਚਾਰ ਹੀ ਨੇ ਵਿੱਚ। ਤੇ ਇਹਨਾਂ ਦੇ ਕੱਦ ਦੇਖੋ, ਸੱਪਾਂ ਵਾਂਗੂ ਖਲੋਂਦੀਆਂ ਨੇ ਪੂਰੀਆਂ ਵਧੀਆ। ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਐ ਦੇਖੋ ਨੀਚੇ ਵੀ ਬੈਠੀਆਂ ਨੇ। ਇੱਕ ਨੇ ਆ ਡੱਬ ਕਿੰਨਾ ਵਧੀਆ ਕੱਢਿਆ ਹੋਇਆ ਧੌਣ ਦੇ ਉੱਤੇ, ਪਿੱਛੇ ਗਈ ਆ ਥੋੜੀ ਜਿਹੀ ਉਹਦੇ। ਇਹ ਲਾਲ ਚੀਨੇ ਕਿਹੜੇ ਆ ਜੋ ਨਿੱਕੂ ਵੀਰੇ?
ਯਾਰ ਆਪਣਾ ਇਹ ਫਰੈਂਡ ਹੈ ਚੰਡੀਗੜ੍ਹ, ਉਹਦੇ ਕੋਲ ਆਈ ਹੋਈ ਹੈ ਮਾਦੀ ਵੱਡੀ, ਤੇ ਉਹਦੀਆਂ ਪੱਠੀਆਂ ਉਹਨਾਂ ਦੀਆਂ।
ਠੀਕ ਆ, ਅੱਛਾ ਸਹੀ ਆ। ਆਹ ਦੇਖੋ ਚਿੱਟੀਆਂ ਦੀ ਪੱਠੀ ਆ, ਕਿੱਡੀ ਤਗੜੀ ਆ।
ਇਹਨਾਂ ਦਾ ਇੱਕ ਭਰਾ ਬਾਜੀਆਂ ਚ ਉੱਡਿਆ, 6 ਵਜੇ ਬੈਠਾ ਸੀ।
ਸਹੀ ਆ, ਸਹੀ ਆ। ਇੱਕ ਵਾਰ ਤੁਹਾਨੂੰ ਇੱਕ ਟੱਕੇ ਆਪਾਂ ਦਿਖਾਉਂਦੇ ਆ ਬਈ। ਆ ਕਬੂਤਰੀ ਦਾ ਕਰੋ ਸ਼ੌਂਕ, ਬਹੁਤ ਹੀ ਚੰਗੀ ਚਿੱਟੀਆਂ ਦੀ। ਐ ਦੇਖੋ, ਗੱਲ ਕਰੀਏ ਪਰਿੰਦੇ ਇੱਕ ਤੋਂ ਇੱਕ ਨੇ। ਇਹ ਘਰੇ ਹੀ ਮਤਲਬ ਗਰਮੀ ਦੇ ਵਿੱਚ ਵੀ ਬਾਈ ਪੂਰੇ ਰਿਕਾਰਡ ਬੰਨੇ ਆ ਨਾ ਕਬੂਤਰੀਆਂ ਨੇ, ਪੂਰੀਆਂ ਵਧੀਆ ਉੱਡੀਆਂ ਨੇ। ਆਪਣੇ ਮੈਚਾਂ ਦੇ ਵਿੱਚ ਹਿੱਸਾ ਹੁੰਦਾ ਬਾਈ ਹੁਣਾਂ ਦਾ ਔਰ ਪੂਰਾ ਵਧੀਆ ਰਿਜ਼ਲਟ ਆਉਂਦਾ ਆ।
ਇੱਕ ਸਾਲ ਤੇ ਪੰਜਾਂ ਦੀਆਂ ਪੰਜਾਂ ਸ਼ਾਮੀ ਬੈਠੀ ਸੀ।
ਸਹੀ ਆ।
ਪੰਜ ਮਾਦੀਆਂ ਡਾਈਆਂ, ਇੱਕ ਨਰ।
ਪੰਜ ਮਾਦੀਆਂ ਤੇ ਇੱਕ ਨਰ ਉੱਡਿਆ ਸੀ ਹੈਂ
ਹਾਂ, ਪਿਛਲੇ ਤੋਂ ਪਿਛਲੇ ਸਾਲ
ਪਿਛਲੇ ਤੋਂ ਪਿਛਲੇ ਸਾਲ
ਉਦੋਂ ਬੈਠੀ 7:45 ਵਜੇ ਬੈਠੀ,
7:45 ਵਜੇ।
ਤਿੰਨ ਮਾਦੀਆਂ ਬੈਠੀਆਂ 7:45 ਵਜੇ ਇਕੱਠੀਆਂ।
ਸਹੀ ਆ, ਸਹੀ ਆ। ਸੋਹਣੇ ਪਰਿੰਦੇ ਆ ਬਾਈ, ਪਰਮਾਤਮਾ ਕਿਰਪਾ ਬਣਾਈ ਰੱਖੇ। ਇਹ ਹੈ ਬਾਈ ਦੂਸਰਾ ਖੁੱਡਾ ਤੇ ਤੀਸਰੇ ਦਾ ਵੀ ਤੁਹਾਨੂੰ ਕਰਾ ਦਿੰਨੇ ਆ ਸ਼ੌਂਕ।
ਸਟਾਪ ਕਰ ਲਿਆ ਕਰੋ।
ਆਹ ਲਓ ਬਾਈ ਜੀ, ਇਹ ਆ ਗਿਆ ਤੀਸਰਾ ਖੁੱਡਾ ਤੇ ਇਹਦੇ ਵਿੱਚ ਆ ਸਾਰੇ ਦੇ ਸਾਰੇ ਜਿਹੜੇ ਨਰ ਔਰ ਇਹ ਨੇ ਉੱਡਣ ਵਾਲੇ, ਤੇ ਵਿੱਚ ਇੱਕ ਦੋ ਵੱਡੇ ਹੋਣਗੇ, ਬਾਕੀ ਸਾਰੇ ਜਿਹੜੇ ਹੈਗੇ ਆ ਉੱਡਣ ਵਾਲੇ ਆ ਲਗਭਗ। ਇਹ 10 ਪਰ ਸਾਫ਼ ਹੋ ਗਏ ਦੇ ਆ ਵਿੱਚ।
ਹਾਂ, ਕਾਫੀ ਹੋ ਗਏ 10 ਪਰ ਸਭ ਕੁਛ ਰਹਿ ਗਏ, ਮੇਰੇ ਹਿਸਾਬ ਨਾਲ 20 ਕੁ ਹੋਣੇ ਜਿਹੜੇ ਕਲੀਆਂ 'ਚ ਹੈਗੇ।
ਸਹੀ ਆ, ਸਹੀ ਆ।
ਤੇ ਨਿੱਕੂ, ਹੁਣ ਜਿੱਦਾਂ ਸਿਆਲਾਂ ਦਾ ਮੌਸਮ ਚੱਲਣ ਦਿਆ, ਇਹਨਾਂ ਨੂੰ ਦਾਣਾ ਪਾਣੀ ਕੀ ਪਾਉਂਦੇ ਇਹਦੇ?
ਦਾਣਾ ਮਿਕਸੀ ਪਾਉਂਦੇ ਤੇ ਕਈ ਵੀਰ ਕਹਿੰਦੇ ਨੇ ਬਾਜਰਾ।
ਹਾਂ,
ਬਾਜਰਾ ਆਪਣਾ ਤੇ ਇੱਕੋ ਹੀ ਰਾਇ ਵੀ ਜੇ ਪਾਉਣਾ ਵੀ ਹੈ ਤੇ ਗਰਮ ਪਾਣੀ 'ਚ ਧੋ ਕੇ ਨਮਕ ਪਾ ਕੇ ਧੋ ਲਓ, ਫੇਰ ਪਾਓ, ਫੇਰ ਨਹੀਂ ਕੋਈ ਨੁਕਸਾਨ।
ਸਹੀ ਆ। ਹਾਂ ਹਾਂ
ਤੇ ਜੇ ਸਿੱਧਾ ਬਾਜਰਾ ਪਾ ਦਾਂਗੇ ਤੇ ਉਹਦੇ ਵਿੱਚ ਕੀ ਹੁੰਦੀ ਹੈ, ਥੋੜ੍ਹੀ ਕੰਡ ਜਿਹੀ ਹੁੰਦੀ ਹੈ, ਉਹਦੇ ਕਰਕੇ ਕਬੂਤਰ ਬਿਮਾਰ ਹੋ ਜਾਂਦੇ, ਢਿੱਲੇ ਹੋ ਜਾਂਦੇ।
ਹਾਂ, ਸਹੀ ਆ, ਸਹੀ ਆ।
ਸੀਜ਼ਨ ਦੇ ਹਿਸਾਬ ਨਾਲ ਕਈ ਬੰਦੇ ਕਹਿੰਦੇ ਨੇ ਅਸੀਂ ਤਾਂ ਬਾਜਰਾ ਪਾਉਂਦੇ 12 ਮਹੀਨੇ। ਚਲੋ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ।
ਆਹੋ, ਆਪਣੀ ਆਪਣੀਆਂ, ਕੋਈ ਕੁਛ ਪਾਉਂਦਾ, ਕੋਈ ਕੁਛ ਪਾਉਂਦਾ ਆ। ਹੁਣ ਆਹ ਦੇਖੋ ਬਈ, ਇੱਕ ਆਹ ਬੈਠਾ ਨਰ, ਪੂਰਾ ਜ਼ਬਰਦਸਤ ਆ, ਇਹਦਾ ਵਜੂਦ ਹੀ ਬੜਾ ਤਗੜਾ ਕਬੂਤਰ ਦਾ। ਕੱਦ ਕਾਠ ਦੇਖੋ ਕਿਹੜੇ ਕਿਹੜੇ ਲੰਬੇ ਨੇ ਇਹਨਾਂ ਕਬੂਤਰਾਂ ਦੇ, ਐਨ ਪੂਰੇ ਖੜਦੇ ਨੇ, ਖੜਾਣੀ ਵੀ ਬਹੁਤ ਤਗੜੀ ਆ। ਇਹ ਡੱਬੇ ਵੀ ਪੂਰੇ ਉੱਡਦੇ ਆ ਬਾਈ।
ਉਹ ਡੱਬਾ ਤਾਂ ਉੱਡਿਆ ਇਸ ਸਾਲ ਹੀ ਉੱਡਿਆ ਬਾਜੀ 'ਚ।
ਆਹ ਜਿਹੜਾ ਡੱਬਾ ਹੈ
ਹਾਂ, ਇਹ ਬੈਠਾ 5:53 ਤੇ ਬੈਠਾ।
5:53 ਤੇ ਬਈ ਇਸ ਸਾਲ ਵੀ ਬੈਠਾ ਇਹ ਡੱਬਾ।
ਇਹ ਅਸੀਂ ਪਹਿਲੇ ਸਾਲ ਹੀ ਡਾਏ ਨੇ ਤੇ ਡਾਈ ਦੇ ਘੱਟ ਹੀ ਆ।
ਸਹੀ ਆ, ਸਹੀ ਆ।
ਬਹਿਰੀ ਲੈ ਜਾਂਦੇ ਭੈਣ, ਪੋਲੇ ਉੱਡਦੇ ਬਹੁਤ ਜ਼ਿਆਦਾ।
ਅੱਛਾ, ਪੋਲੇ ਉੱਡਦੇ ਆ ਥੋੜੇ। ਆਹ ਲਓ ਬਾਈ, ਆਹ ਦੇਖੋ ਕੁਝ ਬੈਠੇ ਨੇ ਥੱਲੇ, ਇਹਨਾਂ ਦਾ ਵੀ ਕਰੋ ਸ਼ੌਂਕ।
ਆਹ ਜਿਹੜਾ ਲਾਲ ਚੀਨਾ ਨਹੀਂ ਦੇਸੀਆਂ ਵਾਂਗੂ ਉੱਡਦਾ ਇੱਕਦਮ।
ਹਾਂ
ਮੈਂ ਸੋਚਿਆ ਵੀ ਪਤਾ ਨਹੀਂ ਬਹਿਰੀ ਲੈ ਕੇ ਚਲ ਗਿਆ।
ਹਾਂ,
9 ਸਵੇਰ ਦਾ ਉੱਡਿਆ, ਸ਼ਾਮ ਜਿਹਾ ਨੂੰ ਹਨੇਰੇ ਹੋਏ ਉੱਤੋਂ ਆਇਆ ਨਿਕਲ ਕੇ।
ਅੱਛਾ, ਉੱਪਰੋਂ ਨਿਕਲ ਗਿਆ ਹੈ। ਇੱਕ ਚੀਜ਼ ਬਾਈ ਦੱਸ ਦਈਏ ਨਿੱਕੂ, ਆ ਥੱਲੇ ਜਿਵੇਂ ਬਿੱਠਾਂ ਪਾਈਆਂ ਹੋਈਆਂ, ਕਮੈਂਟ ਨਾ ਕੋਈ ਵੀ ਕਰਿਓ ਸਫਾਈ ਤੇ। ਬਾਈ ਹੁਣੀ ਦੱਸਦੇ ਨੇ ਕਿ ਆਪਾਂ ਸਰਦੀਆਂ ਦੇ ਵਿੱਚ ਸਾਫ਼ ਨਹੀਂ ਕਰਦੇ, ਇਹਨਾਂ ਦੀ ਗਰਮੈਸ਼ ਜਿਹੜੀ ਆ ਨੀਚੇ ਤੋਂ ਰਹਿੰਦੀ ਆ ਤਾਂ ਨੂੰ, ਜਿਹਦੇ ਕਰਕੇ ਕਬੂਤਰ ਜਿਹੜੇ ਆ ਠੰਡ ਕਹਿੰਦੇ ਘੱਟ ਮੰਨਦੇ। ਹਰ ਕਿਸੇ ਦਾ ਆਪੋ ਆਪਣਾ ਤਰੀਕਾ ਆ, ਕਈ ਭਰਾ ਵਿੱਚ ਕਮੈਂਟ ਕਰਨ ਲੱਗ ਜਾਂਦੇ ਆ, ਉਹ ਚੀਜ਼ ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ, ਠੀਕ ਹੈ ਜੀ। ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਹਾਂ ਕਬੂਤਰਾਂ ਦਾ, ਉਹ ਕਰਨਾ ਤੁਸੀਂ, ਠੀਕ ਹੈ ਜੀ।
ਕਬੂਤਰ ਵੈਸੇ ਵੀ ਉੱਤੇ ਬੈਠੇ ਰਹਿੰਦੇ, ਥੱਲੇ ਤੇ ਆਉਂਦੇ ਦਾਣਾ ਖਾਣ ਲਈ ਬਸ।
ਹਾਂ, ਸਹੀ ਹੈ, ਜਿੱਥੇ ਜਿੱਥੇ ਬਹਿੰਦੇ ਆ ਉੱਥੋਂ।
ਬਿਠਾ ਇੱਕੋ ਸਾਈਡ ਤੇ ਲੱਗੀਆਂ, ਬਾਕੀ ਸਾਫ਼ ਰਹਿੰਦਾ ਖੁੱਲਾ।
ਤੇ ਨੀਚੇ ਵੀ ਮਿੱਟੀ ਪਾਈ ਹੋਈ ਆ, ਬਾਅਦ ਵਿੱਚ ਜਿਹੜਾ ਹੈਗਾ ਜਦੋਂ ਫਰਵਰੀ ਮਹੀਨਾ ਆਊਗਾ, ਲੋਹੜੀ ਤੋਂ ਬਾਅਦ, ਕਹਿਣ ਦਾ ਮਤਲਬ ਫਿਰ ਇਹ ਜਿਹੜਾ ਸਾਫ਼ ਕਰ ਦਿੱਤਾ ਜਾਊਗਾ ਸਾਰੇ ਦਾ ਸਾਰਾ, ਠੀਕ ਹੈ ਜੀ। ਆਪਣੀ ਕੋਸ਼ਿਸ਼ ਹੁੰਦੀ ਆ ਬਈ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ, ਠੀਕ ਹੈ ਜੀ।
ਅਜੇ ਇਸ ਸਾਲ ਬੱਚੇ ਗਏ ਵੀ ਬੜੇ ਆ ਸੱਜਣਾ ਕੋ।
ਅੱਛਾ,
10 ਬੱਚੇ ਇੱਕ ਚੇਲੇ ਨੂੰ, 11 ਇੱਕ ਚੇਲੇ ਨੂੰ ਦਿੱਤੇ। ਉਹਨੇ ਪਹਿਲੀ ਵਾਰ ਕਹਿੰਦਾ ਮੈਂ ਉਡਾਉਣੇ ਆ ਨਿਊਲਾ ਜੀ।
ਠੀਕ ਆ, ਠੀਕ ਹੈ ਜੀ,
ਤੇ 10 ਬੱਚੇ ਉਹ ਚੰਡੀਗੜ੍ਹ ਮੁੰਡਾ ਆਪਣਾ ਫਰੈਂਡ ਉਹਦੇ ਬਣੇ ਨਹੀਂ, ਉਹ ਲੈ ਗਿਆ।
ਠੀਕ ਹੈ ਜੀ,
10 ਉਹਨੇ ਕੱਲ੍ਹ ਅੱਜ ਆਉਣਾ, ਕੱਲ੍ਹ ਖੜਨੇ ਆ ਉੱਧਰੋਂ।
ਠੀਕ ਆ, ਠੀਕ ਆ।
ਤੇ ਬਾਕੀ ਹੋਰ ਵੀ ਜਿਹੜੇ ਇੱਕ ਦੋ ਕੱਲ੍ਹ ਵੀ ਚੇਲਾ ਲੈ ਕੇ ਆਇਆ, ਦੋ ਕੁ ਉਹ ਲੈ ਗਿਆ।
ਹੂੰ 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 ਹੂੰ
ਬਾਕੀ ਆਪਣੇ ਕੋਲ ਨਿਕਲ ਹੀ ਜਾਂਦੇ ਆ, ਨਾ ਨਹੀਂ ਕਦੀ ਕਦੀ ਕਿਸੇ ਨੂੰ ਕਰੀਦੀ।
ਸਹੀ ਆ, ਸਹੀ ਆ। ਬਹੁਤ ਬਹੁਤ ਸੋਹਣੇ ਪਰਿੰਦੇ ਆ ਬਾਈ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹੀ ਆ ਸਾਰੀ।
ਤੇ ਵੀਰੇ ਤੁਹਾਡੇ ਤੇ ਨਹੀਂ ਕਦੇ ਚਿੱਚੜ ਚੁੱਚੜ ਪਏ, ਜਿੱਦਾਂ ਕਹਿੰਦੇ ਆ ਜੀ ਚਿੱਚੜ ਪੈ ਜਾਂਦੇ ਆ?
ਅਸੀਂ ਤਾਂ ਨਹੀਂ ਨਹੀਂ ਨਹੀਂ, ਮੈਂ ਤਿੰਨੀ ਚਾਰੀ ਮਹੀਨੇ ਨਵਾ ਲਈਦੇ ਆ ਬੂਟੈਕਸ ਨਾਲ ਜਾਂ ਉਹ ਚਿਚੜੀਆਂ ਵਾਲੀ ਦਵਾਈ ਆਉਂਦੀ, ਉਹਦੇ ਨਾਲ ਨਵਾ ਕੇ ਨਾਲ ਹੀ ਪਾ ਕੇ ਪੰਪ ਦੇ ਵਿੱਚ ਸਾਈਡਾਂ ਸੁੱਡਾਂ ਦੇ ਥੱਲੇ ਸਫਾਈ ਕਰਦੀ ਦੀ, ਨਾਲ ਹੀ ਮਾਰਦੀ ਦੀ।
ਠੀਕ ਆ। ਖੁੱਡਿਆਂ 'ਚ ਵੀ ਸਪਰੇਅ ਕਰਦੇ ਹੋ? ਸਹੀ ਆ, ਸਹੀ ਆ।
ਜੂਆਂ ਜਾਵਾਂ ਵੀ ਝੜ ਜਾਂਦੀਆਂ। ਹੁਣ ਮੇਰੇ ਹਿਸਾਬ ਨਾਲ ਕੋਈ ਕਬੂਤਰ ਹੋਏਗਾ, ਕੋਈ ਇੱਕ ਅੱਧੀ ਜੂੰ ਰਹਿ ਗਈ ਰਹਿ ਗਈ।
ਸਹੀ ਆ।
ਹੁਣ ਸਿਆਲ ਦੇ ਨਵਾਲੇ ਨਹੀਂ ਜਾਣੇ।
ਠੀਕ ਆ, ਠੀਕ ਆ।
ਠੀਕ ਹੈ, ਨਹੀਂ ਤਾਂ ਕਬੂਤਰ ਨੂੰ ਸਾਂਭੋ, ਕੋਈ ਗੱਲ ਨਹੀਂ, ਕੋਈ ਕੀੜਾ ਕਾੜਾ ਨਹੀਂ ਪੈਂਦਾ।
ਠੀਕ ਆ, ਠੀਕ ਆ।
ਠੀਕ ਹੈ। ਬਾਕੀ ਇਹ ਹੈ ਵੀ ਡੀਵੋਰਮਿੰਗ ਜਿਹੜੀ ਆ ਉਹ ਪ੍ਰੋਪਰ ਟਾਈਮ ਨਾਲ ਕਰ ਲਓ, ਫਿਰ ਨਹੀਂ ਕੁਛ ਹੁੰਦਾ।
ਬਿਲਕੁਲ ਬਿਲਕੁਲ, ਡੀਵਾਰਮਿੰਗ ਜਿਹੜੀ ਆ ਟਾਈਮ ਨਾਲ ਹੁੰਦੀ ਰਵੇ।
ਦੂਸਰੀ ਗੱਲ ਹੈ ਵੀ ਦਾਣਾ ਸਾਫ ਸੁਥਰੀ ਜਗ੍ਹਾ ਪਾਓ।
ਅਲਸੀ ਤਿਲ ਵੀ ਪਾਉਂਦੇ ਹੁੰਦੇ ਇਹਨਾਂ ਨੂੰ ਕਿ ਨਹੀਂ?
ਪਾਈ ਦੀ ਹੈ।
ਪਾਈ ਦੇ ਆ? ਕਿੰਨੇ ਕੁ ਪਾਉਂਦੇ ਹੁੰਦੇ ਇਹਨਾਂ ਕਬੂਤਰਾਂ ਨੂੰ, ਜਿੱਦਾਂ ਤੁਹਾਡੇ ਕੋਲ ਕਬੂਤਰ ਨੇ?
ਹਾਂ, ਬਹੁਤ, ਇੱਕ ਚਮਚਾ ਬਸ ਤਿਲਾਂ ਦਾ, ਇੱਕ ਚਮਚਾ ਬਹੁਤ ਆ, ਇੱਕ ਖੁੱਡੇ 'ਚ ਇੱਕ ਚਮਚਾ।
ਤਿਲਾਂ ਦਾ ਇੱਕ ਖੁੱਡੇ 'ਚ? ਇੱਕ ਚਮਚ ਤਿਲਾਂ ਦਾ। ਅਲਸੀ ਵੀ?
ਅਲਸੀ ਵੱਧ ਤੋਂ ਵੱਧ 1.5 ਚਮਚ।
ਅੱਛਾ, ਮਤਲਬ
ਕੋਈ ਵੀ ਚੀਜ਼ ਆ ਉਹਨੂੰ ਲਿਮੀਟੇਸ਼ਨ ਪਾਵਾਂਗੇ ਤੇ ਸਹੀ ਰਹੇਗਾ। ਹੁਣ ਮੰਨ ਲਓ 12 ਮਹੀਨੇ ਕਣਕ ਖਾਣ ਡਿਆ ਤਾਂ ਅਸੀਂ ਇੱਕ ਦਿਨ ਅਲਸੀ ਪਾ ਦਾਂਗੇ ਤੇ ਤਿਲ ਪਾ ਦਾਂਗੇ, ਮੁੜ ਕੇ ਬਿਮਾਰੀ ਹੋਣਾ ਨੀ।
ਆ ਉਹਨਾਂ ਦਾ ਮਿਹਦਾ ਵੀ ਖਰਾਬ ਹੋ ਜਾਣਾ, ਲੀਵਰ ਦੇ ਵਿੱਚ ਗਰਮੀ ਪੈ ਜਾਊਗੀ। ਕੋਈ ਵੀ ਚੀਜ਼ ਆ ਜਿਵੇਂ ਬਈ ਮਾਤਰਾ ਆਪਾਂ ਪਹਿਲਾਂ ਵੀ ਦੱਸਦੇ ਹੁੰਨੇ ਆ, ਹਿਸਾਬ ਦੀ ਪਾਉਣੀ ਆ ਹਮੇਸ਼ਾ ਹੀ। ਸਰਦੀਆਂ ਦੇ ਦਿਨ ਚੱਲਦੇ ਆ। ਠੀਕ ਆ ਜੀ।
ਬਾਕੀ ਕਈ ਬੰਦੇ ਟੀਕਾ ਟੂਕਾ ਲਾਉਂਦੇ ਆ ਵੀ ਜਿੱਦਾਂ ਚਲੋ ਹਰ ਬੰਦੇ ਨੇ ਕੋਈ ਬਾਹਰੋਂ ਕਬੂਤਰ ਲਿਆਉਂਦੇ ਜਾਂ ਕਿੱਦਾਂ ਵੀ, ਆਪਾਂ ਕਦੀ ਕੋਈ ਅਜੇ ਤੱਕ ਟੀਕਾ ਟੂਕਾ ਨਹੀਂ ਲਾਇਆ।
ਠੀਕ ਆ ਜੀ।
ਮਲਟੀਵਿਟਾਮਿਨ ਪਾ ਦਈਦੇ ਆ ਜਾਂ ਕੋਈ ਸਾਂਭ ਸੰਭਾਲੇ ਆ ਵੀ ਟੈਰਾਮਾਈਸਿਨ ਦਾ ਪਾਊਡਰ ਬਹੁਤ ਵਧੀਆ ਵਾ।
ਮਤਲਬ ਸਾਂਭ ਸੰਭਾਲ ਪੂਰੀ ਆ। ਤੇ ਜਿੱਦਾਂ ਹੁਣ ਸਰਦੀਆਂ, ਕੋਈ ਗਰਮ ਪਾਣੀ ਵੀ ਲਾਇਆ ਇਹਨਾਂ ਨੂੰ ਕਿ ਨਹੀਂ?
ਉਹ ਆਪਾਂ ਸੁੱਕਾ ਮਸਾਲਾ ਬਣਾ ਕੇ ਰੱਖੀਦਾ, ਜਿੱਦਣ ਪਾਉਣਾ ਵਾ ਚੌਥੇ ਪੰਜਵੇਂ ਦਿਨ।
ਹਾਂ
ਕਈ ਬੰਦੇ ਕਹਿੰਦੇ ਵੀ ਬਣਾ ਕੇ ਰੱਖ ਛੱਡੋ, ਬਈ ਚੀਜ਼ ਤੇ ਬਈ ਆ ਫਿਰ।
ਹਾਂ। ਅੱਛਾ।
ਆਪਾਂ ਉਸੇ ਟਾਈਮ 2 ਚਮਚੇ ਪਾਣੀ ਦੇ ਵਿੱਚ ਪਾ ਕੇ ਤੇ ਨਾਲ ਥੋੜ੍ਹਾ ਲਸਣ ਅਦਰਕ ਪਾ ਕੇ ਤੇ ਗੜਕਾ ਕੇ ਅੱਜ ਪਾਇਆ ਹੀ ਆ ਬਾਹਰ, ਤਾਜ਼ਾ ਪਾਉਣਾ।
ਹਾਂ। ਠੀਕ ਆ। ਠੀਕ ਆ। ਕੀ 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 ਪਾਇਆ ਸੀ ਉਹਦੇ ਵਿੱਚ ਮਸਾਲੇ 'ਚ?
ਮਸਾਲੇ ਜਿਹੜੇ ਆਮ ਜਿਹੜੇ ਘਰਾਂ ਦੇ ਵਿੱਚ ਜਿੱਦਾਂ ਹੋ ਗਏ ਆਪਣੇ ਲੌਂਗ ਹੋ ਗਏ, ਕਾਲੀ ਮਿਰਚਾਂ, ਦਾਲਚੀਨੀ, ਸੌਂਫ, ਅਜਵਾਇਣ, ਜੀਰਾ ਤੇ ਗੁੜ ਵੀ ਪਾ ਲਈਦਾ ਥੋੜ੍ਹਾ ਜਿਹਾ, ਜਾਇਫਲ ਵੀ ਪਾ ਕੇ ਮਸਾਲਾ ਬਣਾ ਕੇ ਨਾ ਪੂਰਾ ਪ੍ਰੋਪਰ ਇਹਨਾਂ ਦਾ ਜਿਹੜੀਆਂ ਗਰਮ ਚੀਜ਼ਾਂ ਉਹ ਰੱਖ ਲਈਦਾ ਵਾ।
ਹਾਂ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਮਤਲਬ 10-10 ਗ੍ਰਾਮ ਸਾਰੀਆਂ ਚੀਜ਼ਾਂ ਲੈ ਲਈਦੀਆਂ।
ਸਹੀ ਆ, ਸਹੀ ਆ।
ਉਹ ਮਸਾਲਾ ਬਣਿਆ ਵਾ, ਭਾਵੇਂ ਰੋਟੀਆਂ 'ਚ ਪਾ ਕੇ ਦੇ ਦਿਓ ਤੇ ਜਾਂ ਪਾਣੀ ਬਣਾ ਕੇ ਦੇ ਦਿਓ, ਕੋਈ ਗੱਲ ਹੀ ਨਹੀਂ।
ਹਾਂ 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 ਹਾਂ।
ਲਸਣ ਅਦਰਕ ਉਦੋਂ ਐਡ ਕਰ ਲਈਦਾ ਵਾ, ਕਿਉਂਕਿ ਕਈ ਚੀਜ਼ਾਂ ਅਸੀਂ ਜਿੱਦਾਂ ਪਾਣੀ ਵਾਹਵਾ ਸਾਰਾ ਬਣਾ ਕੇ ਰੱਖ ਛੱਡੀਏ ਨਾ, ਉਹ ਫਿਰ ਗੱਲ ਨਹੀਂ ਬਣਦੀ ਯਾਰ, ਬਈ ਚੀਜ਼ ਤੇ ਬਈ ਪਾਣੀ ਤਾਜ਼ਾ।
ਠੀਕ ਆ, ਠੀਕ ਆ। ਹਾਂ। ਪਾਣੀ ਤਾਜ਼ਾ ਹੀ, ਉਹ ਬੈਬਾਦੀ ਬਣ ਜਾਂਦਾ ਵੈਸੇ ਹੀ।
ਆਪਾਂ ਬੜੇ ਚਿਰ ਤੋਂ ਇਹ ਚੀਜ਼ਾਂ ਨੂੰ ਨਕਾਰਤਾ ਵਾ ਕਿ ਨਹੀਂ, ਚੀਜ਼ ਪਾਉਣੀ ਤਾਜ਼ੀ, ਦਾਣਾ ਵੀ ਪਾਉਣਾ ਵਾ ਤੇ ਟਰੇਆਂ 'ਚ ਪਾਉਣਾ, ਸਾਫ਼ ਸੁਥਰੀ ਜਗ੍ਹਾ, ਜਦੋਂ ਖਾ ਲਿਆ ਉਸ ਵੇਲੇ ਬਾਹਰ।
ਸਹੀ ਆ। ਸਹੀ ਆ, ਸਹੀ ਆ, ਸਹੀ ਆ। ਤੇ ਇੱਧਰ ਕੁਝ ਬਾਈ ਉਹਨਾਂ ਨੇ ਦੇਸੀ ਕਬੂਤਰ ਵੀ ਰੱਖੇ ਹੋਏ ਆ, ਇਹ ਜ਼ਿਆਦਾ ਬਰੀਡਿੰਗ ਕਰਵਾਉਣ ਵਾਸਤੇ ਰੱਖੇ ਹੋਏ ਆ ਤੇ ਬਾਹਰ ਵੀ ਛੱਡੇ ਹੋਏ ਆ। ਹੈਂ?
ਉਹ ਦੋ ਨਿਕਲ ਗਏ ਉੱਥੋਂ ਦੇ।
ਠੀਕ ਆ, ਠੀਕ ਆ, ਇੱਥੋਂ ਦੀ ਨਿਕਲ ਜਾਂਦੇ ਆ।
ਵਿੱਚ।
ਆਹ ਲਓ ਬਾਈ, ਆਹ ਵੀ ਕਰ ਲਓ ਸ਼ੌਂਕ। ਇਹਦੇ ਵਿੱਚ ਜਿਹੜੇ ਆ ਜ਼ਿਆਦਾਤਰ ਜਿਹੜੇ ਹੈਗੇ ਆ ਬਰੀਡਿੰਗ ਕਰਾਉਣ ਲਈ ਜਿਹੜੇ ਹੈਗੇ ਆ ਉਹੀ ਰੱਖੇ ਹੋਏ ਆ। ਤੇ ਬਾਈ ਹੁਣਾਂ ਨੇ ਇੱਕ ਆ ਮਦਰਾਸੀ ਵੀ ਵਿੱਚ ਰੱਖੇ ਹੋਏ ਆ ਬਾਈ।
ਮਦਰਾਸੀ ਹੈਗੇ ਬਹੁਤ ਵਧੀਆ। ਇਹ ਮਦਰਾਸੀ ਨਹੀਂ ਗੇ,
ਆਹ ਦੇਖੋ, ਇੱਕ ਆਹ ਚਿੱਟਾ ਬੈਠਾ, ਇਹ ਮਦਰਾਸੀ ਆ।
ਇਹ ਮਦਰਾਸੀ ਨਹੀਂ ਗੇ, ਇਹ ਆਂਧਰਾ ਬਰੀਡ ਕਬੂਤਰ ਆ।
ਹੈਂ, ਅੱਛਾ, ਆਂਧਰਾ ਬਰੀਡ ਕਬੂਤਰ ਆ।
ਇਹ ਹਾਈ, ਮਤਲਬ ਹਾਈ ਫਲੈਰਾਂ ਵਾਂਗੂ ਉੱਡਦੇ ਉੱਚੇ,
ਸਹੀ ਆ, ਸਹੀ ਆ। ਇਹ ਲੰਬੇ ਉੱਡਦੇ ਆ ਫਿਰ ਟੁਕੜੀ 'ਚ?
ਟੁਕੜੀ 'ਚ ਉੱਡਦੇ।
ਇਹ ਸਿੱਧੇ ਹੀ ਜਾਣੇ ਹੈ ਜਿੱਧਰ ਨੂੰ ਜਾਣੇ ਆ।
ਸਿਆਣੇ ਬੜੇ ਜੇ, ਸ਼ਾਮ ਨੂੰ ਵੀ ਉੱਡ ਜਾਂਦੇ, ਘਰੇ ਬਹਿੰਦੇ ਆ।
ਤੇ ਇਹ ਨਹੀਂ, ਇਹ ਉੜਦੇ ਕਿੱਦਾਂ ਵੀ ਇਹ ਲੰਬੇ ਉੜਦੇ ਆ ਕਿ ਜਾਂ ਇੱਕੋ ਥਾਂ ਤੇ ਉੜਦੇ ਰਹਿੰਦੇ ਆ ਜਿੱਦਾਂ ਗੋਲ ਸਾਡੇ ਉੜਦੇ ਆ?
ਨਾ ਨਾ, ਗੋਲ ਥੋੜਾ ਥੋੜਾ ਲੰਬਾ ਜਾਂਦੇ, ਜਿੱਦਾਂ ਆਪਣੇ 2 ਕਿਲੋਮੀਟਰ ਚੱਲ ਗਏ, 2.5 ਕਿਲੋਮੀਟਰ ਚੱਲ ਗਏ, ਪਰ ਵਾਪਸੀ ਉਸੇ ਟਾਈਮ ਨਾ।
ਗੋਲ ਆ ਬੜਾ ਹੁੰਦਾ 2-2.5 ਕਿਲੋਮੀਟਰ ਵੀ ਬਈ ਲੰਬੇ।
ਆ ਸਾਰੇ ਦੋਵਾਂ ਜੋੜੀਆਂ ਤੋਂ ਬਣੇ ਤੇ ਵੈਸੇ 30 ਕੁ 35 ਹੋਣੇ ਆ।
ਸਹੀ ਹੈ। 30-35 ਦੋ ਜੋੜੀਆਂ ਤੋਂ ਬਣਾਤੇ ਹੈ। ਆਹ ਦੇਖੋ ਬਾਈ, ਆ ਵੀ ਜਿਹੜਾ ਹੈਗਾ ਆਂਧਰਾ ਬਰੀਡ ਦੇ ਵਿੱਚੋਂ ਹੀ ਆ।
ਸਿਰਫ ਬਾਕੀ ਜਿਹੜੇ ਆ ਨਾ, ਆਹ ਵੀ ਬੱਚੇ ਪਾਲਣ ਡਏ, ਉੱਧਰ ਵੀ ਪਾਲਣ ਡਏ ਆ, ਥੱਲੇ ਵੀ ਪਾਲਣ ਡੇ ਇਹਨਾਂ ਦੇ, ਇੱਧਰ ਵੀ ਆਂਡੇ ਆ, ਉੱਧਰ ਵੀ ਬੱਚੇ ਪਾਲਣ ਡੇ ਆ, ਉੱਧਰ ਵੀ ਪਾਲਣ ਡੇ ਆ।
ਹਾਂ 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 ਹਾਂ, ਸਹੀ ਆ, ਸਹੀ ਆ। ਆਹ ਬੜੇ ਸੋਹਣੇ ਕੱਢਿਆ ਹੈ ਕਾਲਾ ਜਿਹਾ, ਇਹ ਦੇਸੀਆਂ ਦਾ?
ਹਾਂ, ਇਹ ਨਹੀਂ ਨਹੀਂ, ਇਹਨਾਂ ਦੇ
ਇਹ ਕਿਹਨਾਂ ਦਾ ਆ?
ਇਹ ਯਾਰ ਸਮਝ ਨਹੀਂ ਲੱਗੀ ਵੀ ਉਹ ਹੈ ਉਹਦਾ ਮਦਰਾਸੀਆਂ ਦਾ ਵਾ, ਕਿੱਦਾਂ ਦਾ ਰੰਗ ਪਾਤਾ ਵਾ ਪਤਾ ਨਹੀਂ।
ਬੜਾ ਸੋਹਣਾ ਰੰਗ ਕੱਢਿਆ ਜਿਹੜਾ ਹੈ। ਆ ਇਹਦੇ ਵਿੱਚ ਵੀ ਇੱਕ ਬਾਈ ਜੀ ਪਲਦਾ ਪਿਆ ਆ। ਤੇ ਆਹ ਦੇਖੋ, ਦੇਸੀ ਵੀ ਬੜੇ ਤਗੜੇ ਤਗੜੇ ਆ ਵਿੱਚ।
ਇਹਦੇ ਚੋਂ ਨਾ ਦੋ ਤਿੰਨ ਵਾਰੀ ਨਾ ਰਾਤ ਹਨੇਰੇ ਉੱਡ ਗਏ ਕਬੂਤਰ, ਇੱਕ ਦੋ ਰਹਿ ਗਏ ਬਾਹਰ।
ਅੱਛਾ,
ਮੇਰੇ ਸਾਹ 5 ਕਿ 6 ਮੇਰੇ ਸਾਹ ਬਹਿਰੀ ਲੈ ਗਈ ਜਾਂ ਰਾਤ ਰਹਿ ਗਈ ਉਹ।
ਹਾਂ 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 ਹਾਂ,
ਉਹ ਲੇਟ ਉੱਡੇ ਤੇ ਧਿਆਨ ਨਹੀਂ ਰਿਹਾ, ਲਾਈਟ ਨਹੀਂ ਲਾਈ ਕਿਸੇ ਨੇ ਤੇ ਬਾਹਰ ਰਹਿ ਗਏ।
ਸਹੀ ਹੈ, ਸਹੀ ਆ। ਕਿੱਦਾਂ ਦਾ ਲੱਗਦਾ ਮਿੱਤਰੋ ਸ਼ੌਂਕ, ਦੱਸਿਓ ਜਰੂਰ। ਕਬੂਤਰ ਬਾਈ ਦੇ ਕੋਲ ਇੱਕ ਤੋਂ ਇੱਕ ਨੇ, ਤੇ ਆਪਾਂ ਇੱਥੇ ਆਏ ਸੀ ਬਾਈ ਨੂੰ ਮਿਲਣ ਵਾਸਤੇ, ਤੇ ਮੈਂ ਕਿਹਾ ਅੱਜ ਆਪਾਂ ਬਾਈ ਦੇ ਕਬੂਤਰਾਂ ਦਾ ਕਰਾ ਦਿੰਨੇ ਆ ਸ਼ੌਂਕ। ਠੀਕ ਹੈ ਜੀ। ਤੇ ਇੱਕ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਜਰੂਰ ਕਰਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ।
ਇਹ ਖੁੱਡੇ ਵੀ ਆਪਾਂ ਕੱਲ੍ਹ ਕਿ ਪਰਸੋਂ ਦੇ ਢੱਕੇ ਆ, ਮਤਲਬ ਢੱਕੇ ਆ ਉਹ ਮਗਰਲੀ ਸਾਈਡ ਹੀ, ਹੁਣ ਅਗਲੀ ਸਾਈਡ ਨਹੀਂ।
ਸਹੀ ਆ, ਹਾਂ ਠੀਕ ਆ। ਇੱਕ ਛੋਟੀ ਛੋਟੀਆਂ ਜਾਲੀਆਂ ਲਾਈਆਂ ਸੀ, ਉਹ ਬੰਦ ਕੀਤੀਆਂ ਆ।
ਹਾਂ, ਇਹ ਇੱਕ ਸਾਈਡ ਬੰਦ ਕੀਤੀ ਹੈ।
ਤੇ ਬਾਕੀ ਮਿੱਤਰੋ ਨਵੀਂ ਵੀਡੀਓ ਲੈ ਕੇ ਮਿਲਦੇ ਆਂ ਬਹੁਤ ਛੇਤੀ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।